ਵਾਹਿਗੁਰੂ। ਸਾਧ ਸੰਗਤ ਜੀ, ਅਸੀਂ ਇੰਨੇ ਇਨਸਾਨ ਸਵਾਰਥੀ ਹੋ ਗਏ ਹਾਂ, ਇੰਨੇ ਅਸੀਂ ਸਵਾਰਥੀ ਹੋ ਗਏ ਹਾਂ ਕਿ ਅਸੀਂ ਨਾਮ ਜਪ, ਗੁਰੂ ਦੇ ਘਰ ਜਾਣਾ, ਗੁਰੂ ਦੇ ਦਰਸ਼ਨ ਕਰਨੇ ਜਾਂ ਨਾਮ ਜਪ ਕਰਨਾ, ਬਿਨਾਂ ਮੰਗ ਤੋਂ ਅਸੀਂ ਨਾਮ ਜਪ ਵੀ ਨਹੀਂ ਕਰਦੇ। ਬਿਨਾਂ ਮੰਗ ਤੋਂ ਅਸੀਂ ਗੁਰੂ ਘਰ ਵੀ ਨਹੀਂ ਜਾਂਦੇ। ਬਿਨਾਂ ਮੰਗ ਤੋਂ ਅਸੀਂ ਗੁਰੂ ਦੇ ਦਰਸ਼ਨਾਂ ਵਾਸਤੇ ਯਾਤਰਾ ਕਰਦੇ ਹਾਂ ਤੇ ਉਹ ਵੀ ਸਾਡੀ ਮਨੋਕਾਮਨਾ ਹੁੰਦੀ ਆ ਤੇ ਫਿਰ ਅਸੀਂ ਯਾਤਰਾ ਕਰਦੇ ਹਾਂ। ਅਸੀਂ ਸੁੱਖ ਲੈਂਦੇ ਹਾਂ, ਮਹਾਰਾਜ ਆਹ ਸਾਨੂੰ ਚੀਜ਼ ਵਸਤੂ ਦਈਂ, ਅਸੀਂ ਤੇਰੇ ਦਰ 'ਤੇ ਆਵਾਂਗੇ, ਫਿਰ ਅਸੀਂ ਯਾਤਰਾ ਕਰਾਂਗੇ। ਜੇ ਅਸੀਂ ਅਖੰਡ ਪਾਠ ਵੀ ਘਰ ਰੱਖਦੇ ਹਾਂ ਤੇ ਅਸੀਂ ਮੰਗ ਰੱਖਦੇ ਕਿ ਪਾਤਸ਼ਾਹ ਆਹ ਚੀਜ਼ ਦਈਂ ਤੇ ਤੇਰਾ ਅਖੰਡ ਪਾਠ ਕਰਾਵਾਂਗੇ। ਸਵਾਰਥ ਤੋਂ ਬਿਨਾਂ ਅਸੀਂ ਕੋਈ ਵੀ ਕੰਮ ਨਹੀਂ ਕਰਦੇ। ਪਰਮਾਤਮਾ ਦੇ ਨਾਲ ਵੀ ਅਸੀਂ ਲੈਣ ਦੇਣ ਬਣਾਉਂਦੇ ਹਾਂ ਤੇ ਉਹ ਸਵਾਰਥ ਨਾਲ ਬਣਾਉਂਦੇ ਹਾਂ। ਨਾਮ ਜਪ ਕਰਦੇ ਹਾਂ ਤੇ ਸਵਾਰਥ ਹੁੰਦਾ ਆ ਸਾਡਾ ਕੋਈ, ਕੋਈ ਅਰਦਾਸ ਹੁੰਦੀ ਆ, ਕੋਈ ਮੰਗ ਹੁੰਦੀ ਆ ਸਾਡੀ ਕਿ ਪਾਤਸ਼ਾਹ ਆਹ ਸਾਡੀ ਅਰਦਾਸ ਪੂਰੀ ਕਰੀਂ ਤੇ ਅਸੀਂ ਤੇਰਾ ਨਾਮ ਜਪ ਕਰਾਂਗੇ, ਇੰਨੇ ਪਾਠ ਕਰਾਂਗੇ, ਇੰਨਾ ਨਾਮ ਜਪਾਂਗੇ। ਤੇ ਜਦੋਂ ਸਤਿਗੁਰੂ ਪਾਤਸ਼ਾਹ ਕਿਰਪਾ ਵੀ ਕਰ ਦਿੰਦੇ ਆ, ਅਰਦਾਸ ਵੀ ਪੂਰੀ ਕਰ ਦਿੰਦੇ ਆ, ਤੇ ਉਸ ਤੋਂ ਬਾਅਦ ਫਿਰ ਅਸੀਂ ਉਹੀ ਹਾਲਤ 'ਚ ਹੋ ਜਾਂਦੇ ਹਾਂ ਕਿ ਨਾਮ ਵੀ ਨਹੀਂ ਜਪਦੇ। ਓਨਾ ਚਿਰ ਅਸੀਂ ਬਹੁਤ ਸ਼ਰਧਾ ਭਾਵਨਾ ਨਾਲ ਨਾਮ ਜਪਦੇ ਹਾਂ, ਨਾਮ ਸਿਮਰਨ ਕਰਦੇ ਹਾਂ, ਸਵੇਰੇ ਉੱਠ ਵੀ ਜਾਂਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਜਿੰਨਾ ਚਿਰ ਸਾਡੀ ਮੰਗ ਹੁੰਦੀ ਆ। ਅਤੇ ਜਦੋਂ ਸਤਿਗੁਰੂ ਪਾਤਸ਼ਾਹ ਸਾਡੀ ਮੰਗ ਵੀ ਪੂਰੀ ਕਰ ਦਿੰਦੇ ਨੇ, ਉਹ ਅਕਾਲ ਪੁਰਖ ਪਰਮਾਤਮਾ, ਤਾਂ ਫਿਰ ਅਸੀਂ ਉਹੀ ਹਾਲਤ 'ਚ ਹੋ ਜਾਂਦੇ, ਨਾ ਕੋਈ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪ, ਨਾ ਹੋਰ, ਫਿਰ ਥੋੜ੍ਹਾ ਬਹੁਤਾ ਨਾਮ ਜਪ ਲਿਆ। ਪਰ ਬਿਨਾਂ ਮੰਗ ਤੋਂ ਅਸੀਂ ਕੋਈ ਵੀ ਨਾਮ ਜਪ ਜਾਂ ਯਾਤਰਾ ਨਹੀਂ ਕਰਦੇ। ਸਾਧ ਸੰਗਤ ਜੀ, ਸਾਡੇ ਵੱਡੇ ਵੱਡੇ ਵਡੇਰਿਆਂ, ਗੁਰੂ ਪਾਤਸ਼ਾਹ ਨੇ ਸਾਨੂੰ ਇਹੀ ਕਿਹਾ ਕਿ ਸਵਾਰਥ ਛੱਡ ਕੇ ਉਸ ਸੱਚੇ ਪਾਤਸ਼ਾਹ ਦਾ ਨਾਮ ਜਪ ਕਰ, ਉਹਦੇ ਅੱਗੇ ਅਰਦਾਸ ਕਰ ਕਿ ਹੈ ਸੱਚੇ ਪਾਤਸ਼ਾਹ, ਮੈਨੂੰ ਨਾਮ ਦੀ ਦਾਤ ਬਖਸ਼, ਸਾਡੇ ਕੋਲ ਸਾਨੂੰ ਵੀ ਭੁੱਲਿਆਂ ਨੂੰ ਰਸਤੇ ਪਾ। ਬਹੁਤ ਜਨਮ ਦੇ ਅਸੀਂ ਵਿਛੜੇ ਹਾਂ ਸੱਚੇ ਪਾਤਸ਼ਾਹ, ਸਾਡੇ 'ਤੇ ਵੀ ਕਿਰਪਾ ਕਰ, ਸਾਡੇ 'ਤੇ ਵੀ ਦਿਆਲ ਹੋ ਤੇ ਸਾਨੂੰ ਆਪਣਾ ਨਾਮ ਜਪਾ। ਸਾਧ ਸੰਗਤ ਜੀ, ਅਸੀਂ ਇਹ ਕਦੀ ਵੀ ਅਰਦਾਸ ਨਹੀਂ ਕੀਤੀ। ਅਸੀਂ ਇਸ ਕਰਕੇ ਅਸੀਂ ਮੋਹ ਮਾਇਆ ਦੇ ਵਿੱਚ ਭਟਕਦੇ ਰਹਿੰਦੇ ਹਾਂ। ਸਾਧ ਸੰਗਤ ਜੀ, ਜੇ ਅਸੀਂ ਨਾਮ ਜਪ ਕਰਦੀ ਅਰਦਾਸ ਕਰੀਏ ਸਤਿਗੁਰੂ ਪਾਤਸ਼ਾਹ ਨੂੰ ਕਿ ਹੇ ਪਾਤਸ਼ਾਹ, ਸਾਨੂੰ ਨਾਮ ਦੀ ਦਾਤ ਬਖਸ਼, ਆਪਣੇ ਚਰਨਾਂ ਦੇ ਨਾਲ ਲਾ, ਆਪਣੇ ਦਰਸ਼ਨ ਬਖਸ਼, ਤੇ ਸਾਨੂੰ ਮੰਗਣ ਦੀ ਲੋੜ ਨਹੀਂ ਪਊਗੀ। ਜਦੋਂ ਸਤਿਗੁਰੂ ਪਾਤਸ਼ਾਹ ਹੀ ਸਾਨੂੰ ਮਿਲ ਗਿਆ, ਜਦੋਂ ਦੇਵਨ ਹਾਰਾ ਹੀ ਸਾਨੂੰ ਮਿਲ ਗਿਆ।
ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਆ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਅੰਮ੍ਰਿਤ ਵੇਲੇ ਉੱਠ ਕੇ ਤਾੜੀ ਮਾਰ ਕੇ ਕਹਿੰਦੇ ਕਿ ਬਾਬਾ ਨੰਦ ਸਿੰਘ ਜੀ ਲੈ ਗਏ, ਬਾਬਾ ਨੰਦ ਸਿੰਘ ਜੀ ਲੈ ਗਏ। ਸਾਧ ਸੰਗਤ ਜੀ, ਤੁਸੀਂ ਬਾਬਾ ਨੰਦ ਸਿੰਘ ਜੀ ਨੂੰ ਜਾਣਦੇ ਹਨ ਕਿ ਜੋ ਸਤਿਗੁਰੂ ਪਾਤਸ਼ਾਹ ਦੇ ਪਿਆਰੇ, ਬਹੁਤ ਨਾਮਦਾਨ ਜਪਿਆ, ਉਹਨਾਂ ਤੇ ਗੁਰੂ ਨਾਨਕ ਪਾਤਸ਼ਾਹ ਦੀ ਮਿਹਰ ਹੋਈ। ਇਸ ਤਰ੍ਹਾਂ ਹੀ ਉਹ ਸੰਤ ਬਾਬਾ ਹਰਨਾਮ ਸਿੰਘ ਜੀ ਕਹਿੰਦੇ ਕਿ ਤਾੜੀ ਮਾਰ ਕੇ ਕਿ ਬਾਬਾ ਨੰਦ ਸਿੰਘ ਜੀ ਲੈ ਗਏ, ਬਾਬਾ ਨੰਦ ਸਿੰਘ ਜੀ ਲੈ ਗਏ। ਸਾਧ ਸੰਗਤ ਜੀ, ਜਦੋਂ ਅਵਸਥਾ ਨਾਮ ਜਪ ਕੇ ਥੋੜ੍ਹੀ ਉੱਚੀ ਹੋ ਜਾਂਦੀ ਆ ਤੇ ਅਸੀਂ ਵੀ ਉਸ ਮਹਾਂਪੁਰਸ਼ਾਂ ਦੀ ਉਸ ਸੰਗਤ ਦੇ ਵਿੱਚ ਨਾਮ ਜਪ ਕਰਦੇ ਹਾਂ ਔਰ ਨਾਮ ਜਪ ਦੀ ਅਵਸਥਾ ਥੋੜ੍ਹੀ ਉੱਚੀ ਹੋ ਜਾਂਦੀ ਆ ਤੇ ਅਸੀਂ ਵੀ ਉਹਨਾਂ ਦਾ ਨਾਮ ਜਪ ਕਰਦੇ ਹਾਂ, ਉਹਨਾਂ ਦੀ ਸੰਗਤ ਵਿੱਚ ਨਾਮ ਜਪ ਕਰਦੇ ਹਾਂ। ਇਸ ਤਰ੍ਹਾਂ ਜਦੋਂ ਤਾੜੀ ਮਾਰ ਕੇ ਕਹਿੰਦੇ ਸੰਤ ਬਾਬਾ ਹਰਨਾਮ ਸਿੰਘ ਜੀ ਕਿ ਬਾਬਾ ਨੰਦ ਸਿੰਘ ਜੀ ਲੈ ਗਏ, ਬਾਬਾ ਨੰਦ ਸਿੰਘ ਜੀ ਲੈ ਗਏ। ਉੱਥੇ ਮਹਾਂਪੁਰਸ਼ ਕਈ ਸਾਲਾਂ ਤੋਂ ਤਪੱਸਿਆ ਕਰ ਰਹੇ ਸਨ, ਨਾਮ ਜਪ ਕਰ ਰਹੇ ਸਨ ਤੇ ਉਹ ਉੱਠ ਕੇ ਬਾਬਾ ਜੀ ਨੂੰ ਕਹਿੰਦੇ ਕਿ ਬਾਬਾ ਜੀ, ਅਸੀਂ ਕਈ ਸਾਲਾਂ ਦੇ ਇੱਥੇ ਨਾਮ ਜਪ ਕਰ ਰਹੇ ਹਾਂ, ਸਾਡੇ ਤੇ ਕਿਰਪਾ ਨਹੀਂ ਹੋਈ, ਪਰ ਬਾਬਾ ਨੰਦ ਸਿੰਘ ਜੀ ਜੋ ਕੁਝ ਸਮੇਂ ਤੋਂ ਆਏ ਸਨ ਤੇ ਉਹਨਾਂ ਨੇ ਸਭ ਕੁਝ ਪਾ ਲਿਆ, ਤੇ ਕਿਸ ਤਰ੍ਹਾਂ? ਤੇ ਬਾਬਾ ਹਰਨਾਮ ਸਿੰਘ ਜੀ ਕਹਿੰਦੇ ਕਿ ਤੁਸੀਂ ਰਿੱਧੀਆਂ ਸਿੱਧੀਆਂ ਮੰਗੀਆਂ ਉਸ ਸੱਚੇ ਪਾਤਸ਼ਾਹ ਕੋਲ, ਤੁਸੀਂ ਰਿੱਧੀਆਂ ਸਿੱਧੀਆਂ ਪਾਉਣ ਵਾਸਤੇ ਨਾਮ ਜਪਿਆ, ਤੁਸੀਂ ਆਪਣੀਆਂ ਮਨੋਕਾਮਨਾ ਵਾਸਤੇ ਨਾਮ ਜਪਿਆ, ਪਰ ਬਾਬਾ ਨੰਦ ਸਿੰਘ ਜੀ ਨੇ ਕਦੀ ਵੀ ਉਸ ਪਰਮਾਤਮਾ ਕੋਲ ਕੁਛ ਨਹੀਂ ਮੰਗਿਆ ਤੇ ਮੰਗਿਆ ਆ ਤੇ ਅਰਦਾਸ ਕੀਤੀ ਆ ਤੇ ਕਿਹਾ ਹੈ ਕਿ ਨਾਮਦਾਨ ਬਖਸ਼, ਦਰਸ਼ਨ ਬਖਸ਼, ਭਗਤੀ ਮੰਗੀ ਆ, ਨਾਮਦਾਨ ਮੰਗਿਆ, ਉਸ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਮੰਗੇ ਨੇ ਤੇ ਹਿਰਦੇ ਵਿੱਚ ਵਾਸ ਮੰਗਿਆ ਆ। ਉਹਨਾਂ ਨੇ ਕਦੀ ਵੀ ਆਪਣੇ ਵਾਸਤੇ ਕੋਈ ਚੀਜ਼ ਨਹੀਂ ਮੰਗੀ। ਤੇ ਤੁਸੀਂ ਰਿੱਧੀਆਂ ਸਿੱਧੀਆਂ ਮੰਗੀਆਂ, ਇਸ ਕਰਕੇ ਹਜੇ ਵੀ ਭਟਕਦੇ ਜੇ। ਅਤੇ ਉਹਨਾਂ ਨੇ ਨਾਮਦਾਨ ਅਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਦਰਸ਼ਨ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਮੰਗੇ ਨੇ ਤੇ ਉਹਨਾਂ ਨੇ ਮਿਹਰ ਹੋ ਗਈ ਹੈ। ਇਸ ਕਰਕੇ ਸਾਧ ਸੰਗਤ ਜੀ, ਅਸੀਂ ਵੀ ਮਨੋਕਾਮਨਾ ਛੱਡ ਕੇ ਜੇ ਉਹ ਦੇਵਣ ਹਾਰੇ ਨੂੰ ਮੰਗ ਲਈਏ ਤੇ ਸਾਡੇ ਤੇ ਵੀ ਕਿਰਪਾ ਹੋ ਜਾਏਗੀ, ਸਾਡੇ ਤੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੱਥ ਹੋ ਜਾਊਗਾ, ਕਿਰਪਾ ਹੋ ਜਾਊਗੀ ਤੇ ਸਾਨੂੰ ਵੀ ਕਿਤੋਂ ਮੰਗਣ ਦੀ ਲੋੜ ਨਹੀਂ ਪਵੇਗੀ। ਕਿਸੇ ਵੀ ਦਰ ਦਰ ਤੇ ਜਾ ਕੇ ਭੀਖ ਮੰਗਣ ਦੀ ਲੋੜ ਨਹੀਂ ਪਵੇਗੀ। ਸਾਨੂੰ ਸਤਿਗੁਰੂ ਪਾਤਸ਼ਾਹ ਦੇਵਣ ਹਾਰਾ ਹੀ, ਅਸੀਂ ਜੇ ਦੇਵਣ ਹਾਰੇ ਨੂੰ ਮਨਾ ਲਿਆ, ਉਸ ਨੂੰ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਸਾਨੂੰ ਵੀ ਨਾਮ ਦੇ ਆਪਣਾ, ਸਾਡੇ ਤੇ ਵੀ ਕਿਰਪਾ ਕਰ, ਦਰਸ਼ਨ ਬਖਸ਼, ਤੇ ਸਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ। ਪਰ ਅਸੀਂ ਸਾਧ ਸੰਗਤ ਜੀ ਮੰਗਾਂ ਮੰਗਦੇ ਹਾਂ, ਪਰ ਕਦੀ ਸਤਿਗੁਰੂ ਪਾਤਸ਼ਾਹ ਨੂੰ ਤੇ ਮੰਗਿਆ ਹੀ ਨਹੀਂ। ਗੁਰੂ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਮੰਗੇ ਹੀ ਨਹੀਂ।
ਕਦੀ ਵੀ ਆਪਣੇ ਹੀ ਹਿਰਦੇ ਵਿੱਚ ਝਾਕ ਕੇ ਵੇਖੀਏ ਕਿ ਕਿਤੇ ਅਸੀਂ ਅਰਦਾਸਾਂ ਇਹ ਕੀਤੀਆਂ? ਸਾਧ ਸੰਗਤ ਜੀ, ਨਹੀਂ। ਅਸੀਂ ਸਾਰਿਆਂ ਨੇ ਆਪਣੀਆਂ ਮਨੋਕਾਮਨਾ ਵਾਸਤੇ ਅਰਦਾਸਾਂ ਕੀਤੀਆਂ, ਪਰ ਉਸ ਸੱਚੇ ਪਾਤਸ਼ਾਹ ਨੂੰ ਮਿਲਣ ਵਾਸਤੇ ਕਦੀ ਅਰਦਾਸ ਨਹੀਂ ਕੀਤੀ, ਗੁਰੂ ਨਾਨਕ ਪਾਤਸ਼ਾਹ ਦੀ ਦਰਸ਼ਨ ਵਾਸਤੇ ਕਦੀ ਅਰਦਾਸ ਨਹੀਂ ਕੀਤੀ ਕਿ ਕਿਰਪਾ ਕਰ ਨਾਮਦਾਨ ਬਖਸ਼। ਇਹ ਅਰਦਾਸ ਅਸੀਂ ਕਦੀ ਵੀ ਨਹੀਂ ਕੀਤੀ, ਬਹੁਤ ਘੱਟ ਕੀਤੀ ਹੈ ਸਾਧ ਸੰਗਤ ਜੀ। ਤੇ ਜਦੋਂ ਅਸੀਂ ਇਹ ਅਰਦਾਸ ਕਰਾਂਗੇ, ਸਾਨੂੰ ਨਾਮਦਾਨ ਬਖਸ਼, ਆਪਣਾ ਨਾਮ ਜਪਾ, ਆਪਣੇ ਦਰਸ਼ਨ ਬਖਸ਼ੋ, ਤੇ ਫਿਰ ਸਾਨੂੰ ਮੰਗਣ ਦੀ ਲੋੜ ਹੀ ਨਹੀਂ ਪੈਣੀ। ਇਸ ਕਰਕੇ ਸਾਧ ਸੰਗਤ ਜੀ, ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਆ ਤੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨੀ, ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸ ਕਰਨੀ ਤੇ ਸੱਚੇ ਪਾਤਸ਼ਾਹ ਨੂੰ ਕਹਿਣਾ ਕਿ ਮਹਾਰਾਜ, ਬੜੇ ਚਿਰ ਦੇ ਵਿਛੜੇ ਆ, ਬਹੁਤ ਭੁੱਲਾਂ ਹੋਈਆਂ ਨੇ ਤੇ ਅਸੀਂ ਤੇਰੇ ਬਚੜੇ ਆ, ਸਾਨੂੰ ਨਾਮਦਾਨ ਬਖਸ਼, ਸੇਵਾ ਬਖਸ਼, ਆਪਣੇ ਦਰਸ਼ਨ ਬਖਸ਼। ਤੇ ਸਾਧ ਸੰਗਤ ਜੀ, ਜਦੋਂ ਅਸੀਂ ਇਹ ਅਰਦਾਸਾਂ ਕਰਾਂਗੇ ਤੇ ਅਸੀਂ ਭਵ ਸਾਗਰ ਤੋਂ ਪਾਰ ਹੋ ਜਾਵਾਂਗੇ, ਸਾਨੂੰ ਵੀ ਸਭ ਕੁਝ ਮਿਲ ਜਾਏਗਾ। ਜਦੋਂ ਅਸੀਂ ਦੇਵਣਹਾਰੇ ਨੂੰ ਮੰਗ ਲਿਆ ਤੇ ਫਿਰ ਪਿੱਛੇ ਕੀ ਰਹਿ ਜਾਵੇਗਾ?